ਮੇਰੇ ਮਨ ਬਿਰਾਗ ਭਇਆ ਜੀਉ, ਤੂੰ ਦੇਖਾ ਪ੍ਰਭ ਦਾਤੇ, ਮੇਰੇ ਬਿਨ ਸਭ ਕਾ ਹਰ ਜੀਉ। ਚਰਨੀ ਮਨ ਆਸ ਦਰਸ ਪੁਰਖ ਵਿਧਾਤੇ। ਪੁਰਖ ਵਿਧਾਤਾ, ਏਕ ਸੇਰੀ ਤੈ ਮਿਲੋ ਬੁਝੇ ਓ ਦੀਨੀਆਂ। ਕਰ ਕਰੀ ਸੇਵਾ ਸੀਸ, ਚਰਨੀ ਮਨ ਆਸ ਨਿਮਾਣੀਆਂ। ਸਾਸ ਸਾਸ ਨ ਘੜੀ ਵਿਸਰੈ, ਪਰਮ ਪੁਰਖ ਦਿਨ ਰਾਤੀ। ਨਾਨਕ ਸਾਰੰਗ ਸਿਓ ਪਿਆਸੇ, ਤੂੰ ਮਿਲੀਏ ਪ੍ਰਭ ਦਾਤੇ। ਇਕ ਬਿਨਉ ਕਰੋ ਜੀਉ ਸੁਣ ਕੰਤ ਪਿਆਰੇ। ਮੇਰਾ ਮਨ ਤਨ ਮੋਹਿ ਲੀਆ ਜੀਉ, ਇਹ ਜਗਤ ਤੁਮਾਰੇ। ਚਲਤਾ ਤੁਮਾਰੇ ਦੇਖ ਮੋਹਿ ਉਦਾਸ, ਧਨ ਕਿਉ ਧੀਰਾਏ। ਗੁਣਵੰਤ ਨਾਨਕ ਅੱਲਾਹੁ ਵਾਲਾ ਸਰਬ ਗੁਣਾ ਭਰਪੂਰੇ। ਫਿਰ ਦੋਸ਼ ਨਾਹੀ, ਮੁਖੈ ਦਾਤੇ ਉਹ ਵਿਛੜੀ ਬੁਰਿਆਰੇ। ਬਿਨਵੰਤ ਨਾਨਕ ਦਇਆ ਧਾਰੋ, ਕਰ ਆਵੋ ਨਾਹੀ ਪਿਆਰੇ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਹਉ ਤੇਰੀ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸਾ। ਅਰਪਿਆ ਸੀਸ ਸੁਲਤਾਨਪੁਰ ਭੈ ਸੰਤਾ ਬੁਝ ਖਾਇਆ। ਹਿਰਦੈ ਸਗਲਾ ਦੁਖ ਮਿਟਿਆ, ਮਨੁ ਚਿੰਦਿਆ ਪਾਇਆ। ਦਿਨ ਰੈਣ ਰਲੀਆ ਕਰੇ ਖਾਵਣ ਮਿਟੇ ਸਗਲ ਅੰਦੇਸਾ। ਬਿਨਵੰਤ ਨਾਨਕ ਕੰਤ ਮਿਲਿਆ, ਲੋਟੇ ਹਮ ਜਾਈ ਸਾ। ਮੇਰੇ ਮਨ ਆਨੰਦ ਭਇਆ ਜੀਉ ਬਾਦਾਹੀ, ਕਾ ਲਾਲ ਪਿਆਰਾ ਆਇਆ, ਸਭ ਜਗ੍ਹਾ ਬੁਝਾਈ। ਮਿਲਿਆ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ। ਸਭ ਮੀਤ ਬੰਧਵ ਹਰਖ ਉਪਜਿਆ, ਤਾਉ ਕੋ ਪਾਇਆ। ਅਨਹਦ ਬਾਜੇ ਬੱਜੇ ਘਰ ਮੈਂ, ਤਿਸ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੇ ਮਿਲਿਆ। ਮਿਲਿਆ ਰੰਗ ਸੁਖਦਾਈ। ਗਉੜੀ ਮਹੱਲਾ ਪੰਜਵਾਂ। ਮੋਹਿ ਤੇਰੇ ਉੱਚੇ ਮੰਦਰ ਮਹਿਲ ਉਪਾਰਾ। ਮੋਹਿ ਤੇਰੇ ਗੋਇੰਦਵਾਲ ਜੀਉ ਸੰਤ ਧਰਮਸਾਲਾ। ਧਰਮਸਾਲ ਪਾਸ ਦਿਆਲ ਠਾਕੁਰ ਸਦਾ ਕੀਰਤਨ ਗਾਵੇ। ਜੈ ਸਾਧ ਸੰਤ ਜਗਤ ਹੋਵੈ, ਤਹਾਂ ਤੁਝੇ ਧਿਆਵੇ। ਕਰ ਦਇਆ ਮਇਆ ਦਿਆਲ ਸੁਆਮੀ, ਹੋ ਦੀਨ ਕਿਰਪਾਲਾ। ਬਿਨਵੰਤ ਨਾਨਕ ਤਰਸ ਪਿਆਸੇ, ਮਿਲ ਦਰਸ਼ਨ ਸੁਖ ਸਾਰਾ। ਮੋਹਿ ਤੇਰੇ ਬਚਨ ਅਨੂਪ ਚਾਲ ਨਿਰਾਲੇ। ਮੋਹਿ ਤੂੰ ਮਨ ਏਕ ਜੀ ਅਵਰ ਸਭ ਰਾਲੇ। ਮਾਨੇ ਤਾਂ ਏਕ ਅਨੇਕ ਠਾਕੁਰ, ਸਭ ਕਲ ਧਾਰੀਆ। ਤੂੰ ਬਚਨ ਗੁਰ ਕੇ ਬਸ ਕੀਆ, ਆਦਿ ਪੁਰਖ ਬਨਵਾਰੀਆ। ਤੂੰ ਆਪ ਚੱਲਿਆ, ਅਬ ਰਹਿਆ ਸਭ ਸਭ ਕਲ ਧਾਰੀਆ। ਬਿਨਵੰਤ ਰਾਮ ਪੈਜ ਰਾਖੋ, ਸਭ ਸੇਵਕ ਸਰਣ ਤੁਮਾਰੀਆ। ਮੋਹਿ ਤੂੰ ਸਤ ਸੰਗਤ ਧਿਆਵੈ, ਦਸ ਧਿਆਨਾ। ਮੋਹਿ ਜਮ ਨੇੜ ਨ ਆਵੈ, ਤੁਧ ਜਪੇ ਨਿਧਾਨਾ। ਜਮ ਕਾਲ ਤਿਨ ਕੋ ਲੱਗੈ ਨਾਹੀ, ਜੋ ਏਕ ਮਨ ਧਿਆਵੈ। ਮਨ ਵਚਨ ਕਰਮ ਜੇ ਤੁਧ ਰਾਧੇ, ਸੇ ਸਭੇ ਫਲ ਪਾਵੇ। ਮਲ ਮੂਤ ਮੂਰਛ ਮੁਕਤ ਹੋਤੇ, ਜੇ ਦੇਖੇ ਦਰਸ ਸੁਗਿਆਨਾ। ਬਿਨਵੰਤ ਨਾਨਕ ਰਾਜ ਨਿਹਚਲ, ਪੂਰਨ ਪੁਰਖ ਭਗਵਾਨਾ। ਮੋਹਿ ਤੂੰ ਸਫਲ ਭਲਿਆ ਤਨ ਪਰਵਾਰੇ, ਮੋਹਿ ਪੁੱਤਰ ਮੀਤ, ਭਾਈ ਕੁਟੰਬ ਸਭ ਤਾਰੇ। ਤਾਰਿਆ ਜਹਾਨ, ਲਿਆ ਉਮਰ ਜਿਨੀ ਦਰਸ਼ਨ ਪਾਇਆ, ਜਿਨੀ ਤੁਧੁ ਧਨ ਕਹਿਆ, ਤਿਨ ਜਮ ਨੇੜ ਨ ਆਇਆ। ਬੇਅੰਤ ਗੁਣ ਤੇਰੇ ਕਥੇ ਨਾ ਜਾਏ, ਸਤਿਗੁਰ ਪੁਰਖ ਮੁਰਾਰੇ। ਬਿਨਵੰਤ ਨਾਨਕ ਟੇਕ ਰਾਖੇ, ਤਿਸ ਲਗ ਤਰਿਆ ਸੰਸਾਰੇ। ਗਉੜੀ ਮਹੱਲਾ ਪੰਜਵਾਂ ਸ਼ਲੋਕ। ਪਤਿਤ ਅਸੰਖ ਪੁਨੀਤ ਕਰ ਪੁੰਨੈ ਪੁੰਨੇ ਬਲਿਹਾਰੇ। ਨਾਨਕ ਰਾਮ ਨਾਮ ਜਪ ਪਾਪ ਕੋ, ਤਿਲ ਕਿਲਬਿਖ ਤਾਹਿ ਨਿਹਾਰੇ। ਛੰਤ। ਜਮਨਾ ਤੂੰ ਰਾਮ ਰਸਾਇਣ ਗੋਬਿੰਦ ਹਰ ਮਾਧੋ। ਸਾਹਿਬ ਰਾਮ ਰਾਜ ਮੁਕੰਦੇ, ਕਟਿਐ ਕਾਲ ਦੁਖ ਬਾਧੋ। ਦੁਖ ਹਰਨ ਦੀਨ ਸ਼ਰਨ ਸ੍ਰੀ ਧਾਰ, ਚਰਨ ਕਮਲ ਰਾਧੀਐ। ਜਮ ਬੰਧ ਦੇਖਣਾ ਕਨ ਠਾਕੁਰ, ਨਿਮਖ ਸਿਮਰਤ ਸਾਧੀਐ। ਕਲ ਮਲੇ ਦੈਤਾ ਸ਼ੁੱਧ ਕਰਤਾ, ਦਿਨਸ ਰੈਣ ਅਰਾਧੋ। ਬਿਨਵੰਤ ਨਾਨਕ ਕਰੋ ਕਿਰਪਾ, ਗੋਪਾਲ ਗੋਬਿੰਦ ਮਾਧੋ।
ਸਿਮਰ ਮਨਾ ਦਮੋਦਰ ਦੁਖ ਹਰਿ, ਭੈ ਭੰਜਨ ਹਰਿ ਰਾਇਆ। ਸ੍ਰੀ ਅੰਬੁਜਾ ਮਨੋਹਰ ਭਗਤ ਵਛਲ ਬਿਰਦਾਈਆ। ਭਗਤ ਵਛਲ ਪੁਰਖ ਪੂਰਨ, ਮਨ ਚਿੰਦਿਆ ਪਾਈਐ। ਤਮ ਅੰਧ ਕੂਪ ਤੇ ਉਧਾਰੇ, ਨਾਮ ਮਨ ਵਸਾਈਐ। ਸੁਰ ਸਿੱਧ ਗਣ ਗੰਧਰਵ ਮੁਨਿ, ਜਿਨ ਗੁਣ ਅਨੇਕ ਭਗਤੀ ਗਾਈਐ। ਬਿਨਵੰਤ ਨਾਨਕ ਕਰੋ ਕਿਰਪਾ, ਪਾਰਬ੍ਰਹਮ ਹਰਿ ਰਾਇਆ। ਚੇਤ ਮਨਾ ਪਾਰਬ੍ਰਹਮ ਪਰਮੇਸ਼ਰ, ਸਰਬ ਕਲਾ ਜਿਨ ਧਾਰੀ। ਕਰੁਣਾਮਈ ਸਮਰੱਥ ਸੁਆਮੀ, ਘਟ ਘਟ ਪ੍ਰਾਨ ਧਾਰੀ। ਪ੍ਰਾਨ ਮਨ ਤਨ ਜੀ ਦਾਤਾ, ਬੇਅੰਤ ਅਗੰਮ ਅਪਾਰੋ। ਸਰਨ ਜੋਗ ਸਮਰੱਥ ਮੋਹਿਨ, ਸਰਬ ਦੋਖ ਬਿਦਾਰੋ। ਰੋਗ ਸਭ ਕਾ ਦੋਖ ਬਿਨਸਾਏ, ਜਪਤ ਨਾਮ ਮੁਰਾਰੀ। ਬਿਨਵੰਤ ਨਾਨਕ ਕਰੋ ਕਿਰਪਾ, ਸਮਰੱਥ ਸਭ ਕਲ ਧਾਰੀ। ਗੁਣ ਗਾਵੋ ਮਨਾ ਸੁਖ ਅਬਿਨਾਸੀ, ਸਭ ਤੇ ਊਚ ਦਿਆਲਾ। ਬਿਸੰਭਰ ਦੇਵਨ ਕੋ ਏਕੈ ਸਰਬੇ ਕਰੇ ਪ੍ਰਿਤਪਾਲਾ। ਪ੍ਰਿਤਪਾਲ ਮਹਾ ਦਿਆਲ, ਦਾਨਾ ਦਇਆ ਧਾਰੀ ਸਭ ਕਿਸੇ। ਕਾਲ ਕੰਟਕ ਲੋਕ ਮੋਹ ਨਾਸੇ। ਜੀ ਜਾਂ ਕੇ ਪ੍ਰਭ ਵਸੈ, ਉਪਸੰਮ ਦੇਵਾ ਸਭ ਦੇਵਾ, ਭਈ ਪੂਰਨ ਘਾਲਾ। ਬਿਨਵੰਤ ਨਾਨਕ ਕਿਛ ਪੁੰਨੀ, ਜਪਤ ਦੀਨ ਦਿਆਲਾ। ਗਉੜੀ ਮਹੱਲਾ ਪੰਜਵਾਂ। ਸੁਣ ਸਖੀਏ ਮਿਲ ਉਤਮ ਕੋ ਰੇਖਾ, ਮਨਾਇ ਲੇ ਹਰਿ ਸੰਤਾਈ। ਮਾਨ ਜਾ ਕਰ ਭਗਤ ਠਕੌਰੀ, ਮੋਹ ਸਾਧੂ ਮੰਤੇ ਸਖੀ ਵਸ, ਆਇਆ ਫਿਰ ਛੋਡ ਨ ਜਾਈ। ਰੀਤ ਭਲੀ ਭਗਵੰਤੈ। ਨਾਨਕ ਜਰਾ ਮਰਨ ਭੈ ਨਰਕ ਨਿਵਾਰੀ। ਪੁਨੀਤ ਕਰੇ ਤਿਸ ਜੰਤੈ। ਸੁਣ ਸਖੀਏ ਭਲੀ ਬੇਨੰਤੀ, ਇਮ ਦਾਸ ਤੁਝਕੋ ਪਾਈਐ। ਸਹਿਜ ਸੁਭਾਇ ਉਪਾਧ ਰਹਿਤ ਹੋਏ, ਗੀਤ ਗੋਬਿੰਦ ਗਾਈਐ। ਕਲ ਕਲੇਸ਼ ਮਿਟੇ ਭਰਮ ਨਾਸੇ, ਮਨ ਚਿੰਦਿਆ ਫਲ ਪਾਈਐ। ਪਾਰਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ। ਸਖੀ ਇਛ ਕਰੀ ਨਿਤ ਸੁਖ ਮਨਾਈ, ਪ੍ਰਭ ਮੇਰੀ ਆਸ ਪੁਜਾਈ। ਚਰਨ ਪਿਆਸੀ ਦਰਸ ਬਿਰਾਗਨ, ਪੇਖੋ ਸਾਨ ਸਵਾਈ। ਖੋਜ ਲਓ ਹਰ ਸੰਤ ਜਨਾ ਸੰਗ, ਸਮਰੱਥ ਪੁਰਖ ਮਿਲਾਏ। ਨਾਨਕ ਮਿਲਿਆ ਸੁਰਜਨ ਸੁਖ ਦਾਤਾ, ਸੇ ਬੜ ਭਾਗੀ ਮਾਈ। ਸਖੀ ਰੰਗ ਰਸਾ ਆਪਣੇ ਨਾਇ ਪਿਆਈ। ਮੇਰਾ ਮਨ ਤਨ ਹਰ ਸੰਗ ਖੇਲਿਆ। ਸੁਣ ਸਖੀਆ ਮੇਰੀ ਨੀਂਦ ਭਈ, ਮੈਂ ਆਪਣਾ ਪਿਰ ਮਿਲਿਆ। ਪਰਮ ਕੋ ਸਾਂਤ ਸਹਿਜ ਸੁਆਮੀ, ਪ੍ਰਗਾਸ ਭਇਆ ਕੌਲ ਖੇਲਿਆ। ਮਰ ਪਾਇਆ ਪ੍ਰਭ ਅੰਤਰਜਾਮੀ। ਨਾਨਕ ਸੁਹਾਗ ਨ ਟਲਿਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਬਾਬਾ ਨਗਰੀ ਮਹੱਲਾ ਪੰਜਵਾਂ ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਸਦਾ ਗਿਆਨ ਭੰਜਨ ਗੁਰਦੇਵ, ਬੰਧਨ ਸੋਏ ਦਰਾਉ।
4 ਤੋਂ 6 ਆ।
ਗੁਰਦੇਵ ਦਾਤਾ ਨਾਮ ਉਪਦੇਸੈ।
ਹਾਂਜੀ।
ਗੁਰਦੇਵ ਮੰਤਰ ਨਿਰੋਇ ਦਰਾਉ। ਗੁਰਦੇਵ ਨਾਥ ਸਭ ਮੂਰਤ, ਗੁਰਦੇਵ ਪਾਰਸ ਪਰਸ ਪਰਾ, ਗੁਰਦੇਵ ਜੀ ਸਭ ਸਰੋਵਰ, ਗੁਰ ਗਿਆਨ ਮੰਜਨ ਪਰੰਪਰਾ। ਗੁਰਦੇਵ ਕਰਤਾ ਪਾਪ ਹਰਤਾ, ਪਾਪੀ ਚਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਕਰ ਨਮਸਕਾਰਾ। ਸ਼ਲੋਕ। ਮਾਤਾ ਨਿਰੰਕਾਰੰ। ਆਪੇ ਸੁਣੇ ਆਪੇ ਸੁਖ ਆਸਨ, ਆਪੇ ਸੁਣਤ ਆਪੇ ਹੀ ਜਪੈ। ਆਪ ਆਪ ਆਪੇ ਉਪਾਇਓ, ਆਪੇ ਬਾਪ ਆਪੇ ਹੀ ਮਾਇਓ, ਆਪੇ ਸੂਖਮ ਆਪੇ ਅਸਥੂਲਾ। ਲਖੀ ਨ ਜਾਏ ਨਾਨਕ ਲੀਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਰਹਾਉ। ਸ਼ਲੋਕ। ਨਿਰੰਕਾਰ ਨਿਰਬਿਕਾਰ ਆਪ ਨਿਰਗੁਣ, ਸਰਗੁਣ ਏਕ, ਏਕ ਏਕ ਬਖਾਨਨੋ, ਨਾਨਕ ਏਕ ਅਨੇਕ। ਪਉੜੀ। ਹੋਇ ਗੁਰਮੁਖ ਕੀਓ ਆਕਾਰਾ, ਏਕੈ ਸੂਤ ਪਰੋ ਵਨਮਾਲਾ। ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ, ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ। ਸਗਲ ਭਾਂਤ ਕਰ ਕਰ ਉਪਾਇਓ, ਜਨਮ ਮਰਨ ਮਨ ਮੋਹਿ ਕੋ ਰੋਗ ਢਾਇਓ।
ਤੂੰ ਬੰਦੇ ਆਪ ਨਿਰਾਲਾ, ਨਾਨਕ ਅੰਤ ਨ ਪਾਰਾਵਾਰਾ। ਸਲੋਕ। ਸੇਈ ਸਾਹਿਬ ਭਗਵੰਤ ਤੇ ਸਚ ਸੰਪੇ ਹਰ ਰਾਸ। ਨਾਨਕ ਸਦਾ ਸੋਚ ਪਾਈਐ ਤੇ ਸੰਤਨ ਕੇ ਪਾਸ। ਪਉੜੀ। ਸਸਤਾ ਸਤ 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 ਸੋ, ਸਤਿਗੁਰ ਤੇ ਭਿੰਨ ਨ ਕੋ। ਹੋਏ ਸਰਨ ਪਰੇ ਜੇ ਪਾਜੰਗ, ਸਿਮਰ ਸਿਮਰ ਗੁਣ ਗਾਏ ਸੋ ਨਾਜੰਗ। ਸੰਸੇ ਭਰਮ ਨੇ ਕਛ ਵਿਆਪਤ, ਪ੍ਰਗਟ ਪ੍ਰਤਾਪ ਤਾਹੂ ਕੋ ਚਾਪਤ। ਸੋ ਸਾਧੂ ਏ ਪਹੁੰਚਨ ਹਾਰਾ, ਨਾਨਕ ਤਾ ਕੇ ਸਦ ਬਲਿਹਾਰਾ। ਸਲੋਕ। ਧਨ ਧਨ ਕਹਾ ਪੁਕਾਰੁ ਤੇ, ਮਾਇਆ ਮੋਹ ਸਭ ਕੂਰ। ਨਾਮ ਬਿਹੂਨੈ ਨਾਨਕਾ, ਹੋਤ ਜਾਤ ਸਭ ਧੂਰ। ਪਉੜੀ। ਸਦਾ ਦੂਰ ਪੁਨੀਤ ਤੇਰੇ, ਜਨ ਹੁਆ ਧਨ ਦੇਉ। ਜੇ ਰੁਚ ਈਆ ਮਨ ਹੁਆ, ਤਨ ਨਿਵਾਚੇ ਸੁਰਤ ਨ ਆਛੈ। ਅਤ ਸਿਰ ਪ੍ਰੀਤ ਸਾਧ ਰਜ ਰਾਚੈ। ਧੰਦੇ ਕਹਾ ਵਿਆਪੇ ਤਾਹੂੰ, ਜੋ ਏਕ ਛੱਡ ਅਨਕਤ ਨ ਜਾਹੂੰ। ਜਾਂ ਕੇ ਊਆ ਕਾ ਅੰਤ ਨ ਜਾਣੈ ਕੋ, ਜੋ ਕਰੇ ਸੋ ਫੁਨ ਹੋ। ਨਾਨਕ ਆਪ ਸਵਾਰਨਹਾਰਾ। ਸਲੋਕ। ਰਚ ਰਹੇ ਬਨਤਾ ਬਿਨੋਦ, ਉਤਮ ਰੰਗ ਤੋਰ। ਨਾਨਕ ਤੇ ਸਰਨੀ ਪਰੋ, ਬਿਨਸ ਜਾਏ ਮੈਂ ਮੋਰ। ਪਉੜੀ। ਰੇ ਮਨ ਬਿਨਦ ਹਰ ਜੈ ਰਚੋ ਤੈ ਤੈ ਬੰਧਨ ਪਾਏ। ਕਤੁ ਨ ਛੂਟੀਐ, ਸਾਕਤ ਦੂਰ ਗਮਾਏ। ਹਉ ਕਰਤੇ ਕਰਮ ਤਤ ਗਾ ਕੋ ਭੰਡਾਰ। ਆਫਾ ਪ੍ਰੀਤ ਤੇ ਜੋ ਨਾਮ ਤਿਉ, ਤੋ ਕਰਮ ਵਿਕਾਰ। ਬਾਜੇ ਜਮ ਕੀ ਚੇਬਰੀ, ਮਿੱਟੀ ਮਾਇਆ ਰੰਗ। ਪਰਮ ਕੇ ਮੋਹਿ ਨ ਬੂਝੇ, ਸੋ ਪ੍ਰਭ ਸਤਿਗੁਰੂ ਸੰਗ। ਲੇਖੇ ਗਣਤ ਨ ਛੂਟੈ, ਕਾਚੀ ਕੀਟ ਨ ਛੁੱਟ, ਜਿਸੇ ਬੁਝਾਏ ਨਾਨਕਾ, ਤੇ ਗੁਰਮੁਖ ਨਿਰਮਲ ਬੁੱਧ। ਸਲੋਕ। ਟੂਟੇ ਬੰਧਨ ਜਾ ਸਕੇ ਹੁਆ ਸਾਧੂ ਸੰਗ, ਜੋ ਰਾਤੀ ਰੰਗ ਏਕੈ, ਨਾਨਕ ਗੂੜਾ ਰੰਗ। ਪੌੜੀ। ਸਾਰਾ ਰੰਗੋਈਆ ਮਨ ਆਪਣਾ, ਹਰ ਹਰ ਨਾਮ ਜਪੋ, ਜਪ ਰਸਨਾ ਲੀਰੇ ਤਨ ਕੇ ਕੋ। ਆਓ ਬੈਠ ਆਦਰ ਸਭ ਦੋ, ਊਆ ਬੈਠੇ ਪਾਵੋ। ਜਨਮ ਮਰਨ ਨ ਹੋਏ ਵਿਨਾਸ਼ਾ, ਨਾਨਕ ਕਰਮ ਲਿਖ ਤੁਰ ਜਾ ਕੈ। ਹਰ ਸੰਪੇ ਨਾਨਕਾ ਕੇ ਸਰੂਪ। ਬਾਲ ਝੂਠ ਵਿਸਾਰ ਮੋਹਣੀ ਵਿਆਪਕ ਮੂੜੇ, ਅੰਧ ਲਾਗੀ ਕੇ ਸੋ ਨਾਨਕ ਮਾਇਆ ਬੰਧੇ। ਪੌੜੀ। ਲੱਲਾ ਨਾ ਵੇਖੈ ਰਸ ਮਾਤੇ, ਅੰਗੁਤ ਮਾਇਆ ਮਦ ਮਾਤੇ, ਹੀਆ ਮਾਇਆ ਮੈ ਜਨਮੈ ਮਰਨਾ, ਜਿਉ ਜਿਉ ਹੁਕਮ ਤਿਉ ਤਿਉ ਕਰਨਾ। ਐਵਤ ਮਾਇਆ ਮਾਤੇ ਓ ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਲਖਨਾ। ਪੌੜੀ। ਲੱਲਾ ਨਾ ਲਵੇ ਕੋ ਏਕੇ ਆਪ, ਅਵਰ ਨ ਕੋ ਬਨਵਾਰੇ ਕੋ ਆਇਆ ਆਪੇ ਨਾਗ ਧਨ ਸੰਤ ਆਏ ਪਰਵਾਨ। ਪੌੜੀ। ਆਇਆ ਸਫਲ ਧਾਮ ਗਨੀਐ ਜਿਤ ਜਾਸੀ, ਹਰ ਜਸ ਭਣੀਐ ਆਏ ਵਸੇ ਸਾਧੂ ਕੈ ਸੰਗੇ, ਅੰਤਰ ਨਾਮ ਧਿਆਵ ਆਉਂਦਾ। ਆਵ ਜਨ ਨਾਮੇ ਰਾਤਾ ਜਾਂ ਕੋ।